ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ, ਕਿਉਂਕਿ ਅੱਜ ਕੱਢਾਂਗੇ ਆ Mini poultry farm ਦੇ ਅੰਦਰੋਂ ਸਾਰੇ ਮੁਰਗੀਆਂ ਮੁਰਗੀਆਂ ਬਾਹਰ, ਮੁਰਗੇ ਤੇ ਮੁਰਗੀਆਂ ਬਾਹਰ। ਜਿੱਦਣ ਦਾ ਬਣਾਇਆ ਉਦੋਂ ਦੇ ਸਾਰੇ ਅੰਦਰ ਨੇ ਬਈ, ਇੱਕ ਦਿਨ ਵੀ ਬਾਹਰ ਨਹੀਂ ਕੱਢੇ। ਤਾਂ ਬਈ ਬਹੁਤ ਕਮੈਂਟ ਆਉਂਦੇ ਸੀ ਵੀ ਇਹਨਾਂ ਨੂੰ ਬਾਹਰ ਵੀ ਕੱਢੋ, ਤਾਂ ਬਈ ਅੱਜ ਸਾਰਿਆਂ ਨੂੰ ਬਾਹਰ ਕੱਢਾਂਗੇ। ਤੇ ਬਾਕੀ ਸਾਰੇ ਜਾਨਵਰ ਬੰਦ ਨੇ ਬਈ, ਹਲੇ ਕੋਈ ਨਹੀਂ ਛੱਡਿਆ। ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੂੰ ਕੱਢਾਂਗੇ, ਫਿਰ ਸਾਰੇ ਛੱਡਾਂਗੇ। ਲੈ ਵੀ ਕੀਰਤ, ਖੋਲ ਦੇ ਗੇਟ ਮਿੰਨੀ ਫਾਰਮ ਦਾ, ਸਾਰੇ ਮੁਰਗੀਆਂ ਮੁਰਗਿਆਂ ਨੂੰ ਬਾਹਰ ਆਉਣ ਦੇ ਤੇ ਅੰਦਰ ਵੜ ਕੇ ਕੱਢਦੇ ਆ ਬਾਹਰ। ਐ ਇਹਨਾਂ ਨੇ ਆਉਣਾ ਨਹੀਂ ਹੈਗਾ ਹਨਾ। ਆ ਲੈ ਜਾ ਪੈਪ ਜੀ, ਆ ਪਈ ਇੱਧਰ ਪੈਪ। ਹਾਂ, ਸਾਰਿਆਂ ਨੂੰ ਬਾਹਰ ਭਜਾ ਦੇ। ਰਹਿਮਤ, ਬਾਹਰ ਹੀ ਆ ਜਾ ਤੂੰ, ਇੱਧਰ ਹੀ ਆਉਣਗੇ ਸਾਰੇ, ਬਾਹਰ ਭੱਜ ਕੇ ਆਉਣਗੇ। ਰਹਿਮਤ, ਸਾਈਡ ਤੇ ਹੋ ਜਾ, ਉਹਨਾਂ ਨੇ ਬਾਹਰ ਆਉਣਾ। ਇੱਧਰ ਆ ਜਾ ਭੱਜ ਕੇ। ਕੀਰਤ, ਇੱਕ ਦੋ ਆ ਗਏ ਫਿਰ ਤਾਂ ਸਾਰੇ ਭੱਜੇ ਆਉਣਗੇ। ਆਉਣ ਦੇ, ਆਉਣ ਦੇ। ਇੱਧਰ ਆ ਜਾ ਰਹਿਮਤ, ਡਰਦੇ ਨੇ ਉਹ, ਇੱਧਰ ਆ ਜਾ। ਆਉਣ ਦੇ, ਆਉਣ ਦੇ, ਆਉਣ ਦੇ। ਆ ਜਾਓ ਵੀ। ਆ ਆ ਆ ਆ। ਲਓ ਜੀ, ਇੱਕ ਤਾਂ ਆ ਗਿਆ। ਆ ਗਏ, ਆ ਗਏ, ਫੜਨ ਦੀ ਲੋੜ ਹੀ ਨਹੀਂ, ਬਸ ਆਈ ਨੂੰ ਦੇਖ ਦੇਖ ਕੇ ਆ ਜਾਣਗੇ। ਆ ਦੇਖ, ਦੋ ਆ ਗਏ। ਡਰਾ ਦੇ ਬਸ ਥੋੜਾ ਥੋੜਾ, ਐ ਨਾ ਡਰਾ ਨਾ, ਜਦੋਂ ਮਾੜਾ ਮਾੜਾ ਡਰਾ। ਮੁਰਗਾ ਦੁਬਾਰੇ ਅੰਦਰ ਵੜ ਗਿਆ। ਲਓ ਜੀ, ਮੁਰਗੀ ਇੱਕ ਹੋਰ ਆ ਗਈ। ਆ ਗਏ ਬਈ, ਆ ਗਏ, ਲਾਗੇ ਨਿਕਲਣਾ। ਬਸ ਹੁਣ ਇਹਨਾਂ ਨੂੰ ਦੇਖ ਦੇਖ ਕੇ ਆਈ ਜਾਣਗੇ, ਮਾੜਾ ਮਾੜਾ ਡਰਾਈ ਚੱਲ। ਆ ਲਾਗੇ ਬਾਹਰ ਆ ਕੇ ਹਰਾ ਖਾਣ। ਤਾਂ ਅੱਜ ਬਈ ਗੋਹੇ 'ਚ ਵੀ ਫਿਰ ਲੈਣਗੇ ਇਹ, ਅੰਦਰ ਤਾਂ ਇਕੱਲੇ ਦਾਣੇ ਮਿਲਦੇ ਨੇ। ਆਉਣ ਦੇ, ਆਉਣ ਦੇ। ਦੋ, ਹੁਣ ਆਊ ਵੱਡਾ ਮੁਰਗਾ, ਆਉਣ ਦੇ। ਉਹ ਆ ਗਿਆ। ਡਰਾ ਡਰਾ ਡਰਾ, ਇਹਨੂੰ ਦੇਖ ਦੇਖ ਕੇ ਆਉਣਗੀਆਂ ਹੁਣ। ਆਜੋ ਵੀ, ਆਜੋ, ਆਜੋ, ਆਜੋ। ਲਓ ਜੀ, ਲਾਗੇ ਨਿਕਲਣ। ਆ ਗਿਆ ਵੱਡਾ ਮੁਰਗਾ ਵੀ। ਆਉਣ ਦੇ, ਆਉਣ ਦੇ, ਆਉਣ ਦੇ। ਆਹ ਸਨਾਲੀ ਮੁਰਗੇ ਨੂੰ ਅੱਜ ਅੰਦਰ ਨਹੀਂ ਵਾੜਦੇ ਆਪਾਂ, ਇਹਨੂੰ ਬਾਹਰ ਹੀ ਰੱਖਿਆ ਕਰਾਂਗੇ। ਚੱਕ ਕੇ ਕੱਢ ਦੇ, ਚੱਕ ਕੇ ਮਾਰ। ਲਿਆ ਬਈ ਅਗਲੀ। ਗੇਟ ਨਾ ਮਰਾ ਲਈਂ, ਛੱਡ ਦੇ ਬਾਹਰ। RIR ਆ ਗਈਆਂ, ਕੱਢ ਕੱਢ। RIR ਤਾਂ ਪਹਿਲੀ ਵਾਰ ਬਾਹਰ ਆਈਆਂ ਨੇ, ਮਾਰ ਚਲਾ ਕੇ। ਲਓ ਜੀ, ਇਹ ਵੀ ਆ ਗਈ। ਅੱਜ ਠੀਕ ਲੱਗਦੀ ਆ ਹਨਾ ਕੀਰਤ? ਆ ਮੁਰਗੀ ਠੀਕ ਲੱਗਦੀ ਆ ਅੱਜ। ਛੱਡ ਦੇ, ਛੱਡ ਦੇ, ਬਾਹਰ ਮਾਰ। ਵੈਰੀ ਗੁੱਡ, ਮਾਰ ਮਾਰ ਚਲਾ ਕੇ। ਲਓ ਜੀ, ਸਾਰੇ ਆ ਗਏ। ਤਾਂ ਵੀ ਮਿੰਨੀ ਫਾਰਮ ਵਾਲੇ ਸਾਰੇ ਮੁਰਗੇ ਤੇ ਮੁਰਗੀਆਂ ਬਾਹਰ ਆ ਗਏ। ਅੱਜ ਪਹਿਲੀ ਵਾਰ ਬਾਹਰ ਨਿਕਲੇ ਨੇ ਕਈ ਦਿਨਾਂ ਬਾਅਦ। ਕੀਰਤ ਆ ਜਾ, ਹੁਣ ਆਹ ਛੱਡ ਦਿੰਨੇ ਆ ਇੱਧਰਲੇ, ਆਹ ਮੁਰਗੇ ਛੱਡ ਦਿੰਨੇ ਆ, ਖੋਲ ਦੇ। ਇਕੱਠ ਹੋ ਜੂ ਅੱਜ ਤਾਂ ਪੂਰਾ। ਇੱਧਰ ਆ, ਦੋ ਤਿੰਨ ਹੀ ਸੀ ਬਸ। ਆ ਅੰਡਾ ਦਿੱਤਾ ਪਿਆ, ਉਹ ਚੱਕ ਲੈ ਅੰਡਾ। ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ।
ਆਇਓ ਵੀ ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਲਓ ਜੀ, ਉਹ ਗਏ ਸਾਰੇ, ਇਕੱਠ ਹੋ ਗਿਆ। ਬਾਪੂ ਪਾਉਂਦਾ ਫੀਡਰ ਦੇ ਵਿੱਚ ਦਾਣੇ ਆ ਸਾਰੇ ਜਾਨਵਰਾਂ ਨੂੰ, ਤੇ ਆਪਾਂ ਚੱਲਦੇ ਆਂ ਪਰਲੇ ਪਾਸੇ, ਉਧਰਲੇ ਜਾਨਵਰ ਛੱਡ ਕੇ ਆਉਨੇ ਆ। ਆਜੋ। Good morning. ਚਲੋ ਵੀ 3 ਇਡੀਅਟ, ਨਾਲੇ ਆਜੋ ਟਰਕੀ, ਬਾਹਰ ਜਾਓ, ਖਾਓ ਪੀਓ ਆਪਦਾ, ਐਸ਼ ਕਰੋ, ਨਜ਼ਾਰੇ ਲਓ, ਭਾਜੋ। ਇਹਦੇ ਅੰਦਰ ਨੇ ਸ਼ਿਕਾਰੀ ਦੇ ਲੜਾਕੇ। ਇੱਕ ਭਰਾ ਪੁੱਛਦਾ ਸੀ ਵੇਚਣੇ ਆ ਕਿ ਨਾ, ਤਾਂ ਬਈ ਆਪਾਂ ਰੱਖਾਂਗੇ, ਵੇਚਦੇ ਨਹੀਂ। ਇਹ ਨਿਸ਼ਾਨੀ ਆ ਸ਼ਿਕਾਰੀ ਦੀ। ਚੱਕੋ ਬਈ, ਆਹ ਸਿੱਟਤਾ ਹਰਾ ਸਾਰੇ ਜਾਨਵਰਾਂ ਨੂੰ, ਤੇ ਸੈਟਅਪ ਤੇ ਅੱਜ ਰੌਣਕਾਂ ਲੱਗੀਆਂ। ਤਾਂ ਮਿੱਤਰੋ ਦੇਖੋ ਬਈ ਕਿੰਨਾ ਇਕੱਠ ਹੋ ਗਿਆ ਤੇ ਬਹੁਤ ਘੈਂਟ ਲੱਗ ਰਹੇ ਨੇ ਬਈ ਸਾਰੇ ਜਾਨਵਰ ਇਕੱਠੇ ਫਿਰਦੇ ਹੋਏ, ਮਿੰਨੀ ਫਾਰਮ ਵਾਲੇ ਤੇ ਦੂਜੇ। ਤੇ ਬਈ ਇਹ ਬਹੁਤ ਜ਼ਿਆਦਾ ਲੜੀ ਜਾਂਦੇ ਨੇ ਇੱਕ ਦੂਜੇ ਨਾਲ। ਤਿੰਨ ਚਾਰ ਵਾਰੀ ਵੀਡੀਓ ਕੱਟ ਕੇ ਦੁਬਾਰੇ ਚਲਾਤੀ, ਬਟ ਬਈ ਸੋਹਣੇ ਬਹੁਤ ਲੱਗੀ ਜਾਂਦੇ ਆ ਸਾਰੇ। ਬਾਹਲਾ ਇਕੱਠ ਹੋ ਗਿਆ ਬਈ। ਤੇ ਜਿਹੜਾ ਬੰਦਾ ਗਿਣ ਸਕਦਾ ਬਈ ਇਹ ਟੋਟਲ ਕਿੰਨੇ ਜਾਨਵਰ ਨੇ, ਤਾਂ ਬਈ ਗਿਣ ਕੇ ਕਮੈਂਟ ਥੱਲੇ ਜ਼ਰੂਰ ਦੱਸਿਓ। ਆਹ ਪਾ ਲਈ ਬਈ ਆਪਣੇ ਟਰਕੀ ਨੇ ਪੈਲ। ਇਹ ਮੇਲ ਆ ਬਈ, ਫੀਮੇਲ ਨਹੀਂ ਹੈਗੀ। ਆਹ ਦੇਖੋ ਬਈ ਮੇਲ ਆ, ਪਰ ਇਹਦੀ ਬਈ ਉੱਤੋਂ ਕਲੰਗੀ ਛੋਟੀ ਸੀਗੀ ਤਾਂ ਆਪਾਂ ਨੂੰ ਫੀਮੇਲ ਲੱਗਦੀ ਸੀ, ਬਟ ਬਈ ਆ ਕਲੀਅਰ ਹੋ ਗਿਆ, ਇਹ ਮੇਲ ਆ। ਤੇ ਹੁਣ ਇਹਨਾਂ ਦੇ ਆਂਡਿਆਂ ਚੋਂ ਬਈ ਬੱਚੇ ਨਿਕਲ ਸਕਦੇ ਨੇ, ਆਂਡੇ ਫਰਟਾਈਲ ਨੇ। ਪਹਿਲਾਂ ਆਪਾਂ ਨੂੰ ਆਏਂ ਸੀ ਦੋਨੇ ਫੀਮੇਲਾਂ ਨੇ, ਆਂਡਿਆਂ ਚੋਂ ਬੱਚੇ ਨਿਕਲੇ ਨਹੀਂ, ਪਰ ਬਈ ਆਹ ਫੀਮੇਲ ਆ ਤੇ ਉਹ ਮੇਲ ਆ ਬਈ। ਤਾਂ ਬਈ ਜੋੜਾ ਇਹਨਾਂ ਦਾ, ਤੇ ਹੁਣ ਆਪਾਂ ਇਹਨਾਂ ਦੇ ਬੱਚੇ ਕਢਾਵਾਂਗੇ ਬਈ। ਪੈਲ ਅੱਜ ਇਹਨੇ ਪਹਿਲੀ ਵਾਰ ਪਾਈ ਆ। ਆਹ ਕੱਢਤੀਆਂ ਰਾਵੀ ਤੇ ਲਾਡੋ ਬਾਹਰ, ਧੁੱਪ ਬਹੁਤ ਸੋਹਣੀ ਨਿਕਲ ਆਈ ਬਈ। ਆਤਰੋ ਤੇ ਚਾਤਰੋ ਪਹਿਲਾਂ ਕੱਢਤੀਆਂ ਸੀ, ਇਹ ਜਮਾ ਸਵੇਰੇ ਆਉਣ ਸਾਰ ਕੱਢਤੀਆਂ, ਤੇ ਆਹ ਦੋਨੇ ਹੁਣ ਕੱਢੀਆਂ ਨੇ ਮਾਵਾਂ ਧੀਆਂ, ਹੀਰ ਤੇ ਰਾਂਝਾ ਤੇ 3 ਇਡੀਅਟ। ਇਹ ਹੁਣ ਬਈ ਆਪਣੇ 3 ਇਡੀਅਟ ਨੇ। ਪਹਿਲਾਂ ਸੀ ਸਾਹਿਬਾ ਮਿਰਜ਼ਾ, ਇਹਦੇ ਆਉਣ ਨਾਲ ਦੁਬਾਰੇ 3 ਇਡੀਅਟ ਹੋ ਗਏ। ਤਾਂ ਬਈ ਲਾਗੇ ਇਸ਼ਨਾਨ ਕਰਨ, ਡੱਗੀ ਭਰਤੀ ਤਾਜ਼ੇ ਪਾਣੀ ਨਾਲ, ਤੇ ਇੱਕ ਇੱਧਰ ਬੈਠੀ ਆ, ਦੋ ਇੱਧਰ ਨੇ। ਚਲੋ ਵੀ ਤੁਸੀਂ ਵੀ ਨਹਾਓ ਇਹਨਾਂ ਦੇ ਨਾਲ। ਓਏ ਉੱਡਦੀਆਂ ਬਹੁਤ ਨੇ, ਬਾਹਲਾ ਉੱਡਦੀਆਂ ਨੇ ਬਈ। ਚੱਲ ਚੱਲ ਅੰਦਰ ਵੜ ਜਾ। ਵੈਰੀ ਗੁੱਡ, ਕਿਆ ਬਾਤ ਹੈ। ਇਕੱਠੇ ਨਹਾਇਆ ਕਰੋ, ਮੋਹ ਪਿਆਰ ਬਣਾ ਕੇ ਰੱਖਿਆ ਕਰੋ, ਅੱਡ ਅੱਡ ਨਾ ਨਹਾਇਆ ਕਰੋ। ਸ਼ਾਬਾਸ਼, ਬਹੁਤ ਅੱਛੇ। ਕਬੂਤਰਾਂ ਨੂੰ ਦਾਣੇ ਰੱਖ ਦਈਏ ਬਈ, ਫਿਰ ਬੈਲਾ ਲੱਭਣ ਚੱਲਾਂਗੇ। ਆਜੋ ਆਜੋ ਸਾਰੇ ਆਜੋ। ਆ ਰਹਿ ਗਏ ਦੋ ਕੁ। ਲਓ ਜੀ, ਇੱਕ ਰਹਿ ਗਿਆ, ਭੱਜਿਆ ਵੀ ਸ਼ੇਰਾ। ਚੱਕੋ ਵੀ, ਸਾਰੇ ਕਬੂਤਰ ਆ ਗਏ ਆਪਣੇ ਦਾਣੇ ਤੇ ਵੱਡੇ। ਲਓ ਜੀ, ਬੱਚੇ ਵੀ ਆ ਗਏ। ਇੱਕ ਰਹਿ ਗਿਆ। ਲਓ ਜੀ, ਇਹ ਵੀ ਆ ਗਏ ਬਈ ਸਾਰੇ ਦਾਣੇ ਤੇ, ਛੋਟੇ ਬੱਚੇ ਆਪਣੇ।
ਚੱਕ ਲੈਂਦੇ?
ਹਾਂ।
ਦਿਖਾਈ ਕਿਹੜੇ ਕਿਹੜੇ ਨੇ, ਕਿੰਨੇ ਮੇਲ ਆ ਕਿ ਫੀਮੇਲ ਆ?
ਹਾਂ।
ਆ ਵੀ ਮੇਲ ਆ ਹਨਾ? ਆ ਵੀ ਮੇਲ ਆ। ਤਾਂ ਬਈ ਆਪਣੇ ਦੋ ਤੋਤੇ ਮਰ ਗਏ। ਇਹਦੇ ਬਲੱਡ ਵੀ ਆਇਆ ਪਿਆ, ਦੇਖੋ ਬਈ ਆਹ ਅੱਖ ਕੋਲੇ ਬਲੱਡ ਲੱਗ ਰਿਹਾ। ਇਹ ਲੜੇ ਨੇ ਬਈ ਆਪਸ ਚ, ਇਹਨਾਂ ਨੇ ਬਹੁਤ ਜ਼ਿਆਦਾ ਲੜਾਈ ਕਰੀ ਹੈਗੀ ਤੇ ਇਹਦੇ ਕਿਤੇ ਕੋਈ ਬਲੱਡ ਨਹੀਂ ਹੈਗਾ। ਪਰ ਬਈ ਬਹੁਤ ਗਲਤ ਹੋਇਆ, ਲੜਦੇ ਬਹੁਤ ਨੇ ਯਾਰ ਇਹ, ਤਾਂ ਹੀ ਇੱਕ ਦੂਜੇ ਦੇ ਆਂਡੇ ਭੰਨ ਦਿੰਦੇ ਨੇ। ਤਾਂ ਬਈ ਦੋ ਤੋਤੇ ਮਰ ਗਏ, ਨੁਕਸਾਨ ਹੋ ਗਿਆ ਹਨਾ। ਤੇ ਇਹਨਾਂ ਨੂੰ ਆਪਾਂ ਦੱਬ ਦਿੰਨੇ ਆ। ਤੇ ਬਈ ਇਹਦੇ ਅੰਦਰ ਵੈਸੇ ਵੀ ਹੁਣ ਠੰਡ ਬਹੁਤ ਜ਼ਿਆਦਾ ਹੋ ਗਈ, ਇਹਦੇ ਅੰਦਰ ਆਪਾਂ ਪਾਉਂਦੇ ਆ ਝੋਨੇ ਦਾ ਬੂਰਾ ਥੱਲੇ ਤੇ ਉੱਤੇ ਚਾੜਦੇ ਆ 100 ਵਾਟ ਦਾ ਬੱਲਬ, ਤਾਂ ਕਿ ਪੂਰਾ ਨਿੱਘਾ ਰਵੇ ਸਾਰਾ ਮਾਸਟਰ ਕੇਜ। ਆਇਆ, ਇਹਨੂੰ ਕੱਢ ਲਿਆ ਬਾਹਰ।
ਉਹਨਾਂ ਨੇ ਜੋੜਾ ਮਿਲਾ ਲਿਆ।
ਕਿੰਨਾ ਨੇ?
ਉਹ ਦੇਖੋ, ਚਿੱਟੀ ਤੇ ਉਹਨੇ।
ਉਹ ਕੀਰਤ, ਇੱਕ ਹੋਰ ਮਰਿਆ ਪਿਆ।
ਕਿੱਥੇ ਆ?
ਓਏ ਆਹ ਦੇਖ।
ਹਾਂ।
ਇਹ ਤਾਂ ਇਹਨਾਂ ਦੀ ਵਾਹਵਾ ਜ਼ਿਆਦਾ ਲੜਾਈ ਹੋਈ ਆ ਬਈ। ਇੱਕ ਆਹ ਘਰ ਦੇ ਵਿੱਚ ਦੇਖੋ ਬਈ, ਆਹ ਮਰਿਆ ਪਿਆ। ਰਹਿਮਤ, ਗੇਟ ਉਡਾ ਦੇ, ਗੇਟ ਬੰਦ ਕਰ ਦੇ। ਆਹ ਦੇਖੋ ਬਈ, ਤਾਂ ਬਈ ਤਿੰਨ ਤੋਤੇ ਮਰ ਗਏ ਬਈ ਇੱਕ ਦਿਨ 'ਚ ਤਿੰਨ। ਓਏ ਹੋਏ ਹੋਏ ਹੋਏ, ਆਇਆ ਇੱਧਰ ਲਿਆ। ਇਹ ਤਾਂ ਮੇਰੀ ਨਿਗਾਹ ਪੈ ਗਈ ਜਦੋਂ ਤੂੰ ਕਿਹਾ ਵੀ ਉਹਨਾਂ ਦਾ ਉਹ ਜੋੜਾ ਮਿਲ ਗਿਆ। ਦਿਖਾਈ। ਓਹੋ, ਆ ਫੀਮੇਲ ਆ, ਹਾਂ।
ਫੀਮੇਲ ਆ ਸ਼ਾਇਦ ਹਨਾ? ਫੀਮੇਲ।
ਉਡਾ ਦੇ ਗੇਟ, ਉਡਾ ਦੇ। ਤਾਂ ਬਈ ਤਿੰਨ ਤੋਤਿਆਂ ਦਾ ਨੁਕਸਾਨ ਹੋ ਗਿਆ, ਦੋ ਮੇਲ ਇੱਕ ਫੀਮੇਲ, ਇੱਕ ਦਿਨ ਦੇ ਵਿੱਚ ਬਈ। ਤੇ ਬਈ ਇਹ ਤਿੰਨੇ ਲੜਾਈ ਨਾਲ ਮਰੇ ਨੇ ਬਈ। ਐਡਾ ਦੱਸੋ ਕਿ ਤੁਹਾਡਾ ਵੱਟ ਦਾ ਰੌਲਾ ਗਾ, ਇੰਨਾ ਲੜਦੇ ਹੋ, ਜਾਨ ਦੇ ਜਾਨ ਦੇ ਵੈਰੀ ਬਣ ਜਾਂਦੇ ਹੋ ਇੱਕ ਦੂਜੀ ਦੇ। ਲਿਆਓ।
ਫੀਮੇਲ।
ਲਿਆ।
ਮੇਲ।
ਛੱਡ ਦੇ। ਤਾਂ ਵੀ ਇੱਕ ਦਿਨ ਦੇ ਵਿੱਚ ਤਿੰਨ ਲਾਸ਼ਾਂ, ਤੇ ਵਜ੍ਹਾ ਬਿਨਾਂ ਗੱਲ ਦੀ ਲੜਾਈ, ਕੋਈ ਵਜ੍ਹਾ ਨਹੀਂ, ਊਂ ਹੀ ਲੜ ਕੇ ਮਰ ਗਏ। ਆ ਚੱਕੋ ਬਈ, ਇਹਦੇ ਅੰਦਰ ਝੋਨੇ ਦਾ ਬੂਰਾ ਵਿਛਾਤਾ ਤਾਂ ਕਿ ਸਾਰੀਆਂ ਚਿੜੀਆਂ ਤੋਤੇ ਬਈ ਨਿੱਘੇ ਰਹਿਣ ਹਨਾ, ਇਹਨਾਂ ਸਾਰਿਆਂ ਨੂੰ ਗਰਮੈਸ਼ ਮਿਲੇ ਬਈ। ਤੇ ਨਾਲੇ ਆਪਾਂ ਬਈ ਕਾਫੀ ਸਾਰੇ ਜੋੜੇ ਚਿੜੀਆਂ ਦੇ ਹੋਰ ਲਿਆ ਕੇ ਛੱਡਾਂਗੇ। ਹਜੇ ਤਾਂ ਬਹੁਤ ਠੰਡ ਆ ਬਈ, ਆਹ ਮਹੀਨਾ ਠੰਡ ਦਾ ਨਿਕਲ ਜਾਣ ਦੋ ਜਨਵਰੀ, ਤਾਂ ਅਗਲੇ ਮਹੀਨੇ ਲਿਆ ਕੇ ਛੱਡਾਂਗੇ ਜਨਵਰੀ ਤੋਂ ਬਾਅਦ, ਤਾਂ ਫੇਰ ਭਰ ਦਾਂਗੇ ਸਾਰੇ ਨੂੰ, ਸਾਰੇ ਪਿੰਜਰੇ ਨੂੰ ਡੱਕ ਦਾਂਗੇ ਚਿੜੀਆਂ ਨਾਲ। ਆ ਚੱਕੋ ਬਈ, ਆ ਧਰ ਗਈ ਟਰਕੀ ਇੱਕ ਹੋਰ ਆਂਡਾ। ਆਂਡਿਆਂ ਦੀਆਂ ਲਾਈਨਾਂ ਲਾਤੀਆਂ ਬਈ ਆਹ ਟਰਕੀ ਨੇ, ਤਾਂ ਰੋਜ਼ ਆਂਡਾ ਧਰਦੀ ਆ ਨਿੱਤ ਬਈ। ਤੇ ਕਈ ਸਾਰੇ ਭਰਾਵਾਂ ਨੇ ਕਿਹਾ ਸੀ ਬਈ ਜਿਹੜੀ ਆ ਜਗ੍ਹਾ ਜਿੱਥੇ ਆਂਡੇ ਧਰਦੀ ਆ, ਤਾਂ ਬਈ ਇਹਨੂੰ ਕੰਫਰਟੇਬਲ ਕਰ ਦਿਓ। ਤਾਂ ਬਈ ਆਪਾਂ ਆਹ ਜਗ੍ਹਾ ਨੂੰ ਕੰਫਰਟੇਬਲ ਕਰ ਦਿੰਨੇ ਆ ਤੂੜੀ ਪਾ ਕੇ। ਰਹਿਮਤ, ਆ ਫੜ ਆਂਡਾ, ਮੈਂ ਉੱਥੇ ਤੂੜੀ ਪਾ ਦਾਂ, ਠੀਕ ਆ?
ਆ ਲੋ ਵੀ, ਇੱਥੇ ਤੂੜੀ ਪਾ ਦਿੰਨੇ ਆ। ਤੇ ਜਿਹੜੇ ਭਰਾ ਨੇ ਵੀ ਆ ਤੂੜੀ ਪਾਉਣ ਵਾਲੀ ਸਕੀਮ ਦਿੱਤੀ ਆ, ਤਾਂ ਬਹੁਤ ਵਧੀਆ ਸਕੀਮ ਦਿੱਤੀ ਆ। ਕਮੈਂਟਾਂ 'ਚ ਸਕੀਮਾਂ ਦਿੰਦੇ ਰਿਹਾ ਕਰੋ, ਤਾਂ ਇਹਦੇ ਨਾਲ ਟਰਕੀ ਨਿੱਘੀ ਰਹੂਗੀ ਜਦੋਂ ਆਂਡਾ ਦੇਊ ਇੱਥੇ, ਤੇ ਆਂਡਾ ਟੁੱਟਣਾ ਵੀ ਨਹੀਂ। ਬਾਕੀ ਕੰਮ ਸੈੱਟ ਆ ਬਈ। ਆ ਪੱਟਤਾ ਬਈ ਪਿੰਜਰਾ ਤੇ ਸੁਲਤਾਨ ਤੇ ਇਹਦੀ ਪੱਠੀ ਇੱਧਰ ਛੱਡ ਤੇ ਵੱਡੇ ਪਿੰਜਰੇ 'ਚ। ਇੱਧਰ ਸਫਾਈ ਕਰਨ ਵਾਲੀ ਹੋ ਰਹੀ ਸੀ ਹਨਾ। ਆ ਲਿਆਂਦੀ ਕਣਕ ਸੁਲਤਾਨ ਮਿਰਜੇ ਵਾਸਤੇ। ਲੈ ਵੀ ਸੁਲਤਾਨ ਮਿਰਜ਼ਾ, ਖਾ ਖਾ ਲਾ, ਖਾ ਲਾ, ਮੇਰੇ ਕਨੀ ਕੀ ਝਾਕਦਾਂਗਾ, ਖਾ ਲਾ। ਇਧਰੋਂ ਆ ਗਈ ਵੀ ਗੁੱਡ ਨਿਊਜ਼। ਗੁੱਡ ਨਿਊਜ਼ ਇਹ ਆ ਬਈ, ਦੋਨੇ ਬੱਕਰੀਆਂ ਹੀਟ ਚ ਆ ਰਹੀਆਂ ਨੇ, ਤਾਰਾਂ ਦੇਈ ਜਾਂਦੀਆਂ ਨੇ, ਹੁਣ ਕ੍ਰਾਸ ਕਰਾਵਾਂਗੇ। ਲਓ ਬਈ, ਰਾਵੀ ਨੂੰ ਦਿੱਤਾ ਛੱਡ। ਇਹ ਬਹੁਤ ਸਿਆਣੀ ਆ ਬਈ, ਆਪਦੇ ਕਿੱਲੇ ਤੇ ਜਾ ਕੇ ਖੜੂਗੀ, ਇੱਧਰ ਉੱਧਰ ਕਿਤੇ ਵੀ ਨਹੀਂ ਜਾਂਦੀ, ਬਾਹਲੀ ਜ਼ਿਆਦੇ ਸਿਆਣੀ ਆ ਬਈ ਬਹੁਤ। ਤੇ ਆਹ ਦੇਖ ਲਓ ਬਈ ਲਾਡੋ ਕਿਵੇਂ ਜਾਂਦੀ ਆ ਟਪੂਸੀਆਂ ਮਾਰਦੀ, ਸ਼ਰਾਰਤੀ ਬੱਚਾ। ਸਾਰੀਆਂ ਮੁਰਗੀਆਂ ਆਪਦੇ ਆਪ ਵੜ ਗਈਆਂ ਅੰਦਰ ਤੇ ਮੁਰਗੇ ਵੀ। ਇੱਕ ਬਸ ਆਹ ਕਾਲਾ ਮੁਰਗਾ ਬਈ ਜਿਹੜਾ ਬਾਹਰ ਹੁੰਦਾ, ਇਹ ਅੰਦਰ ਆ ਗਿਆ, ਇਹਨੂੰ ਬਾਹਰ ਕੱਢ ਦਾਂਗੇ ਆਪਾਂ ਤੇ ਆਹ ਦੋਨੇ ਮੁਰਗੇ ਰਹਿਣਗੇ ਬਸ। ਡਬਲ ਐਫ ਜੀ ਤਿਆਰ ਆ ਯਾਰ। ਬੈਲਾ
ਫਿਰ ਤਾਂ ਆ ਗਿਆ ਵੀ ਕਿੱਥੇ ਕੀ ਆ ਗਿਆ।
ਦਿੰਦੇ ਨੇ ਕੁੱਤੇ ਇਹ।
ਬਾਈ ਐ ਪਿੱਛੋਂ ਐ ਇਹ ਜਿੰਨੀ ਲੈਂਦੀ
ਹਾਂ, ਤਾਂ ਹੀ ਕਹਿਣਾ ਬਾਲ ਹੀ ਦੱਸ ਦਿੰਦੇ ਨੇ।
ਬਸ ਪੁੱਤ।
ਇਹਦਾ ਤੁਰਦੀ ਤੋਂ ਪਤਾ ਲੱਗਦਾ ਵੀ ਬਾਕੀ ਪਿਓਰ ਹੈ ਕੁੱਤੀ ਮੇਰੀ।
ਪੂਰੀ
ਘਰੇ ਦੱਸਦੇ ਭਰਾਵਾ ਵੀ ਆ ਪਈ ਆ ਭਾਈ ਬੇਲਾ ਆ ਗਈ, ਦੇਖੀ ਕਿਵੇਂ ਕਰਦੀ ਐ,
ਲਾਡ ਕਰਦੀ ਹੈ ਇਹਦਾ ਪੂਰਾ।
ਦੇਖ ਲੈ, ਭੁੱਲਦਾ ਨਹੀਂ ਹੁੰਦਾ ਜਾਨਵਰ ਬਾਈ। ਤੂੰ ਸਾਲ ਮਗਰ ਵੀ ਆਉਣਾ, ਤੈਨੂੰ ਤਾਂ ਵੀ ਯਾਦ ਰੱਖਦੀ ਏ।
ਬਾਈ ਯਾਰ।
ਖੁਸ਼ ਹੋ ਕੇ
ਬਹੁਤ ਖਾਂਦੀ ਬਈ।
ਉਹ ਲਿਸ਼ਕੀ ਬੁਸ਼ਕੀ ਦੇਖ ਲਈ ਮੈਂ ਯਾਰ, ਬਾਈ ਨੇ ਬਹੁਤ ਸੰਭਾਲ ਕੇ ਰੱਖੀ ਐ, ਥੋੜੇ ਵੀ ਥੱਲਾ ਕੱਢ ਕੇ ਛੱਡਦੀ ਸੀ ਐ ਪੂਰਾ
ਵੀ ਰਹਿ ਜੂ ਕੁਛ।
ਚਮਕਾ ਦੂਗੀ, ਧੋਣ ਦੀ ਲੋੜ ਨਹੀਂ ਭਾਂਡੇ।
ਨਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਯਾਰ।
ਕੋਈ ਨਹੀਂ ਬਾਈ, ਧੰਨਵਾਦ ਕਾਹਦਾ ਯਾਰ।
ਬਸ ਆਹ ਬਾਈ ਨੇ ਬਾਈ ਆਪਾਂ ਨੂੰ ਅਮਾਨਤ ਮੋੜੀ ਆ ਆਪਣੀ ਹਨਾ ਬੈਲਾ, ਬਾਈ ਦਾ ਬਹੁਤ ਬਹੁਤ ਧੰਨਵਾਦ। ਆ ਚੱਕੋ ਬਈ, ਆ ਲਿਆਂਦੀ ਆਪਣੀ ਬੈਲਾ ਤੇ 5 ਦਿਨਾਂ ਬਾਅਦ ਆਈ ਆ ਬਈ। ਤਾਂ ਬਾਕੀ ਬੈਲਾ, ਤੈਨੂੰ ਸਾਰਿਆਂ ਨੇ ਬਹੁਤ ਜ਼ਿਆਦਾ ਮਿਸ ਕੀਤਾ, ਸਾਰਿਆਂ ਨੇ ਬਹੁਤ ਜ਼ਿਆਦਾ। ਹੈ ਕਿੱਧਰ ਟੱਪ ਗਈ ਸੀ ਤੂੰ? ਹੂੰ ਕਿੱਥੇ ਲੰਘ ਗਿਆ ਸੀਗਾ? ਆਹ ਦੇਖੋ, ਬਾਕੀ ਬਾਈ ਹੋਰਾਂ ਨੇ ਨਵਾਂ ਪਟਾ ਪਾਇਆ ਇਹਦੇ, ਆ ਨਵਾਂ ਰੱਸਾ ਪਾਇਆ ਬਈ। ਤੇ ਰਾਤ ਲਿਆਂਦੀ ਆ ਬਈ, ਜਮਾ ਹਨੇਰਾ ਹੋ ਗਿਆ ਸੀਗਾ। ਤੇ ਬਈ ਜਦੋਂ ਘਰੇ ਆਈ, ਸਾਰੇ ਜਾਣੇ ਬਹੁਤ ਜ਼ਿਆਦਾ ਖੁਸ਼ ਹੋਏ ਬਈ, ਬਹੁਤ ਜ਼ਿਆਦੇ। ਤੇ ਹੁਣ ਇਹਨੂੰ ਦੇਖ ਕੇ ਬਈ ਤੁਸੀਂ ਸਾਰੇ ਜਾਣੇ ਵੀ ਖੁਸ਼ ਹੋਏ ਹੋਣੇ ਪੱਕਾ, ਸਬਸਕ੍ਰਾਈਬਰ ਸਾਰੇ ਆਪਣੇ। ਆਜੋ ਵੀ ਤੁਰੇ ਚੱਲਦੇ ਆਂ ਤੇ ਨਾਲੇ ਤੁਹਾਨੂੰ ਦੱਸਦੇ ਆਂ ਸਟੋਰੀ ਇਹ ਕਿਵੇਂ ਲੱਭੀ ਆਪਾਂ ਨੂੰ। ਆਇਆ ਬੈਲਾ ਆਇਆ। ਜਿਹੜੀ ਬਈ ਆ ਪੁਲੀ ਆ ਹਨਾ, ਇੱਥੇ ਸਬਜ਼ੀ ਲੈਣ ਆਈ ਸੀ ਮਾਤਾ ਤੇ ਉਹ ਸਬਜ਼ੀ ਲੈ ਕੇ ਇੱਥੋਂ ਵਾਪਸ ਚੱਲ ਗਈ ਤੇ ਇਹ ਟੱਪ ਗਈ ਬਈ ਇੱਧਰ ਨੂੰ ਆ ਗਲੀ 'ਚ ਸਿੱਧਾ। ਆ ਬੈਲਾ ਨਾ ਬਈ ਇੱਥੇ ਫਿਰਦੀ ਸੀ ਬਈ, ਜਿਹੜੀ ਆ ਕੰਧ ਆ ਹਨਾ, ਇਹਦੇ ਕੋਲੇ ਖੇਡੀ ਜਾਂਦੀ ਸੀ। ਤੇ ਇਧਰਲੇ ਪਾਸਿਓਂ ਬਈ ਇੱਧਰ ਆ ਰੂੜੀਆਂ ਆਈਆਂ ਨੇ, ਇਧਰੋਂ ਦੋ ਕੁੱਤੇ ਆਏ ਤੇ ਇਹਦੇ ਮਗਰ ਪੈ ਗਏ। ਇੱਥੋਂ ਬਈ ਇਹ ਭੱਜ ਲਈ ਸਿੱਧਾ ਇੱਧਰ ਨੂੰ, ਉੱਥੋਂ ਭੱਜੀ ਬਈ ਇਹ ਮੁੜ ਗਈ ਆ ਮੋੜ, ਐਂ ਟੱਪ ਲਈ ਸਿੱਧੀ। ਇੱਧਰ ਅੱਗੇ ਬਾਜ਼ਾਰ ਆ ਬਈ, ਆ ਸੀ ਬਈ ਮਾਰਕੀਟ, ਇੱਧਰ ਭੱਜੀ ਸੀ। ਤੇ ਮੈਂ ਲਿਆਂਦੀ ਕੈਮਰੇ ਦੀ ਰਿਕਾਰਡਿੰਗ ਅੱਜ ਜਾ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਲਈ। ਹੁਣ ਦੇਖੋ, ਉਹ ਆਉਂਦੀ ਆ ਬਈ, ਦੇਖੋ।
ਤੇ ਇੱਧਰ ਆ ਦੁਕਾਨਾਂ ਮੂਹਰਦੀ ਫਿਰਦੀ ਆ ਬਈ ਇੱਥੇ ਹਨਾ, ਵਿਚਾਰੀ ਉਲਝ ਗਈ ਸੀ ਵੀ ਇੱਧਰ ਜਾਵਾਂ ਕਿ ਉੱਧਰ ਜਾਵਾਂ, ਇਹਨੂੰ ਘਰ ਨਹੀਂ ਲੱਭੀ ਜਾਂਦਾ ਸੀ। ਪਹਿਲਾਂ ਇਹਦੇ ਮਗਰ ਕੁੱਤੇ ਪੈ ਗਏ ਸੀ। ਜਿਹੜੇ ਬਾਈ ਤੋਂ ਆਪਾਂ ਲੈ ਕੇ ਆਏ ਆ, ਉਹ ਬਾਈ ਉਹ ਆਉਂਦਾਗਾ ਹਨਾ, ਸੜਕ ਦੇ ਵਿਚਾਲੇ ਆ ਗਿਆ, ਪੱਗ ਬੰਨੀ ਹੋਈ ਆ ਬਾਈ ਦੇ। ਤਾਂ ਬਈ ਉਹ ਬਾਈ ਨੇ ਬੁਲਾ ਕੇ ਆਪਦੇ ਕੋਲੇ, ਤਾਂ ਬਈ ਉਹਦੇ ਪੈਰਾਂ 'ਚ ਜਾ ਕੇ ਹਨਾ ਬਹਿ ਗਈ, ਕਿਉਂਕਿ ਬਈ ਇਹ ਕਿਸੇ ਨੂੰ ਕੁਝ ਨਹੀਂ ਕਹਿੰਦੀ, ਬਹੁਤ ਪਿਆਰ ਕਰਦੀ ਆ ਸਭ ਦਾ। ਤੇ ਬਾਈ ਨੇ ਹੁਣ ਬਈ ਇਹਦਾ ਪਟਾ ਫੜ ਲਿਆ ਤੇ ਇਹਨੂੰ ਦੁਕਾਨ ਦੇ ਅੰਦਰ ਲੈ ਕੇ ਜਾਊਗਾ ਹਨਾ। ਤੇ ਜੇ ਬਈ ਇਹਨੂੰ ਬਾਹਰ ਬੰਨ ਦਿੰਦਾ ਤਾਂ ਆਪਾਂ ਨੂੰ ਉਸੇ ਦਿਨ ਮਿਲ ਜਾਣੀ ਸੀ ਬੈਲਾ। ਤਾਂ ਇੱਥੋਂ ਫੜ ਕੇ ਬਈ ਉਹ ਦੇਖੋ ਅੰਦਰ ਲੈ ਗਿਆ ਦੁਕਾਨ ਦੇ। ਹੁਣ ਬਈ ਇਹਨੂੰ ਮੈਂ ਤਾਂ ਤੋਰਦਾ ਫਿਰਦਾ ਵੀ ਤਾਂ ਕਿ ਅੱਗੇ ਤੋਂ ਨਿਕਲ ਜੇ, ਇਹਨੂੰ ਪਛਾਣ ਆ ਜੇ ਸਾਰੀਆਂ ਗਲੀਆਂ ਦੀ, ਤਾਂ ਘਰੇ ਵਾਪਸ ਆ ਸਕੇ ਵਿਚਾਰੀ।
ਹੈਂ, German Shepherd ਮਸਾਂ ਲੱਭਿਆ। German Shepherd ਨੇ ਤਾਂ ਰੋਟੀ ਛਡਾ ਰੱਖੀ ਸੀ।
ਜਿਹੜੇ ਜਿਹੜੇ ਭਰਾਵਾਂ ਨੇ ਬੈਲਾ ਨੂੰ ਮਿਸ ਕਰਿਆ, ਕਮੈਂਟ ਕਰਕੇ ਪੱਕਾ ਦੱਸਿਓ ਮਿੱਤਰੋ।